ਚੰਗਾ ਨਹੀਂ ਲੱਗਦਾ।
ਮੇਰਾ ਵੀਰ, ਜਾਓ ਘਰੇ, ਠੀਕ ਹੈ?
ਮੇਰਾ ਵੀਰ, ਚੱਲੇ ਆ ਅਸੀਂ, ਮਨਾ ਨਹੀਂ ਕਰਦੇ।
ਹਾਂ, ਚਲੋ ਘਰੇ।
ਹਾਂਜੀ।
Happy new happy new
ਬਹੁਤ ਹੀ ਪਿਆਰ ਪਿਆਰੇ ਤਰੀਕੇ ਨਾਲ ਵੱਡੇ ਅਫਸਰਾਂ ਵੱਲੋਂ ਕਿਹਾ ਜਾ ਰਿਹਾ ਵਾ, ਸਿੰਘ ਸਾਹਿਬ ਤੁਸੀਂ ਘਰੇ ਪਹੁੰਚੋ, ਆਪਣੇ ਨਵਾਂ ਸਾਲ ਆਪਣੀ ਫੈਮਿਲੀ ਦੇ ਨਾਲ ਮਨਾਓ।
आप भी एंजॉय करो जी। ए, आ जाओ, मैं मैं ड्राइव करूँ तुमको, मैं लेके जाऊँ।
ਸਰ, ਮੇਰੀ ਗੱਲ
ਲਾਈਵ ਤਸਵੀਰਾਂ ਹੀ ਦਿਖਾ ਰਹੇ ਹਾਂ ਜੋ ਕਿ ਅਫਸਰਾਂ ਦੇ ਮੋਰੇ ਜੋ ਕਿ ਅਫਸਰਾਂ ਨੂੰ ਸਮਝਾ ਰਹੇ ਨੇ ਕਿ ਅਫਸਰ ਇਹਨਾਂ ਦਾ ਕਹਿ ਰਹੇ ਆਪਾਂ ਤੁਹਾਨੂੰ ਘਰੇ ਤੱਕ ਡ੍ਰੌਪ ਕਰ ਰਹੇ ਹਾਂ।
ਗਿਆਨੀ
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਭਾਜੀ ਚਲੋ, ਅਸੀਂ ਭਾਜੀ ਨਹੀਂ ਮੰਨਦੇ, ਸੋਹਣੀ ਗੱਲ ਮਨਿੰਦਰ ਨਾ ਹੈ।
ਮਨਿੰਦਰ ਸਹੀ, ਚਲੋ ਬੈਠੋ, ਘਰੇ ਜਾਓ ਆਪਣੇ ਘਰੇ ਜਾਓ ਬਸ। घर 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 घरे जाके तुम एंजॉय करो।
ਮਨਿੰਦਰ ਜੀ, ਚਲੋ ਜੀ, ਮਨਿੰਦਰ ਜੀ।
चलो चलो।
ਕਿਸੇ ਨੂੰ ਨਹੀਂ ਕਹਿਣਾ ਆਇਆ ਵੀਰ ਮੇਰਾ, ਤੂੰ ਵੀ ਪੱਗ ਬੰਨੀ ਆਇਆ ਭਰਾਵਾ।
ਮਨਿੰਦਰ ਭਾਜੀ, ਚਲੋ। ਮਨਿੰਦਰ ਭਾਜੀ, ਹੱਥ ਜੋੜ ਕੇ ਬੇਨਤੀ ਹੈ, ਚੱਲ ਜਾਓ।
ਪੁਲਿਸ ਵੱਲੋਂ ਜੋ ਕਿ ਰਿਕੁਐਸਟ ਕੀਤੀ ਜਾ ਰਹੀ ਹੈ, ਹਜੇ ਵੀ ਰਿਕੁਐਸਟ ਕੀਤੀ ਜਾ ਰਹੀ ਹੈ ਜੋ ਕਿ ਆਲਾ
ये मेरी मासी का लड़का बात कर रहे हैं।
खड़े हो इधर।
वो सर बात कर रहे हैं, मासी का लड़का है।
इधर क्यों करनी है? हो गया ना। बंद करिए।
ਚੰਗਾ ਨਹੀਂ ਲੱਗਦਾ।
ਮੇਰਾ ਵੀਰ, ਜਾਓ ਘਰੇ, ਠੀਕ ਹੈ?
ਮੇਰਾ ਵੀਰ, ਚੱਲੇ ਆ ਅਸੀਂ, ਮਨਾ ਨਹੀਂ ਕਰਦੇ।
ਹਾਂ, ਚਲੋ ਘਰੇ।
ਹਾਂਜੀ।
Happy new happy new
ਚਲੋ
ਬਹੁਤ ਹੀ ਪਿਆਰ ਪਿਆਰੇ ਤਰੀਕੇ ਨਾਲ ਵੱਡੇ ਅਫਸਰਾਂ ਵੱਲੋਂ ਕਿਹਾ ਜਾ ਰਿਹਾ ਵਾ, ਸਿੰਘ ਸਾਹਿਬ ਤੁਸੀਂ ਘਰੇ ਪਹੁੰਚੋ, ਆਪਣੇ ਨਵਾਂ ਸਾਲ ਆਪਣੀ ਫੈਮਿਲੀ ਦੇ ਨਾਲ ਮਨਾਓ।
ਕਿਸੇ ਨੂੰ ਨਹੀਂ ਕਹਿਣਾ ਅੱਗੇ ਤੋਂ।
आप भी एंजॉय करो जी।
ਜੀ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਨੇ ਜੀ, ਜਿਵੇਂ ਹਰ ਸਾਲ ਕੀਤੇ ਜਾਂਦੇ ਨੇ। ਅ, ਨਾਕੇ ਲਗਾਏ ਗਏ ਨੇ ਤੇ ਪ੍ਰੋਪਰ ਪੈਟਰੋਲਿੰਗਸ ਰੱਖੀਆਂ ਗਈਆਂ ਨੇ ਜੀ। ਇਹ ਨੋ ਟ੍ਰੈਫਿਕ ਜ਼ੋਨ ਹੈਗੀ ਹੈ ਜਿਹੜੀ, ਜਿੱਥੇ ਲੋਕ ਜ਼ਿਆਦਾਤਰ ਇਕੱਠੇ ਹੋ ਕੇ ਖਾਣ ਪੀਣ ਦੀਆਂ ਦੁਕਾਨਾਂ ਹੈਗੀਆਂ ਤੇ ਉੱਥੇ ਜ਼ਿਆਦਾ ਆਉਂਦੇ ਆ, ਇਸ ਕਰਕੇ ਇੱਥੇ ਨੋ ਵਹੀਕਲ ਜ਼ੋਨ ਰੱਖਿਆ ਗਿਆ।
ਸਰ, ਇਸ ਵਕਤ ਤੁਹਾਨੂੰ ਦੱਸ ਦਈਏ ਕਿ ਇਸ ਏਰੀਆ ਦੇ ਵਿੱਚ ਕਾਫੀ ਕ੍ਰਿਟੀਕਲ ਚੀਜ਼ਾਂ ਸਾਨੂੰ ਦੇਖਣ ਨੂੰ ਮਿਲੀਆਂ, ਲੜਾਈ ਝਗੜੇ ਵੀ ਹੁੰਦੇ ਆ। ਸੋ ਇਸ ਵਕਤ ਸੁਰੱਖਿਆ ਅ, ਜਿਹੜਾ ਅ, ਘੇਰਾ ਹੈ, ਬਿਲਕੁਲ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ?
ਕੋਈ ਕੋਈ ਕ੍ਰਿਟੀਕਲ ਚੀਜ਼ ਨਹੀਂ ਜੀ, ਕੋਈ ਲੜਾਈ ਝਗੜਾ ਨਹੀਂ, ਬਿਲਕੁਲ ਪੀਸਫੁਲ ਚੱਲ ਰਿਹਾ। ਸ਼ਹਿਰ ਵਾਸੀ ਸਾਡੇ ਵੈਸੇ ਬੜੇ ਪੀਸਫੁਲ ਨੇ, ਉਹ ਆਪਣੇ ਆਰਾਮ ਨਾਲ ਆਪਣਾ ਇੰਜੋਏ ਕਰਦੇ ਆ ਤੇ ਆਪਣੇ
ਜਿਹੜੇ ਵਿਅਕਤੀ ਸਰ, ਜਿਹੜੇ ਅੱਜਕੱਲ੍ਹ ਦੇ ਨੌਜਵਾਨ ਜਿਹੜੇ ਹੁੱਲੜਬਾਜ਼ੀਆਂ ਕਰਦੇ ਨੇ, ਉਹਨਾਂ ਉੱਤੇ ਅ, ਕੀ ਐਕਸ਼ਨ ਰਹੇਗਾ?
ਜਿਹੜਾ ਹੁੱਲੜਬਾਜ਼ੀ ਕਰੇਗਾ, ਉਹ ਉਹਦੇ ਉੱਤੇ ਕਾਰਵਾਈ ਹੋਏਗੀ ਜੀ।
ਸਰ, ਪਿਛਲੀ ਵਾਰ ਜਿੱਦਾਂ ਦੋਨਾਂ ਸਾਈਡ ਤੋਂ ਰਸਤੇ ਬੰਦ ਕਰ ਦਿੱਤੇ ਸੀਗੇ, ਵਹੀਕਲ ਬੰਦ ਕੀਤੇ ਗਏ ਸੀਗੇ, ਕੀ ਇਸ ਸਾਲ ਵੀ ਇਸ ਤਰ੍ਹਾਂ ਦਾ ਹੀ ਕੰਮ ਕੀਤਾ ਗਿਆ?
ਸੇਮ ਹੀ ਹੈ ਜੀ, ਸੇਮ ਹੀ ਹੈ, ਸੇਮ।
ਤੇ ਸਰ, ਜਿਸ ਤਰ੍ਹਾਂ ਪਿਛਲੀ ਵਾਰ ਮਤਲਬ ਬਾਰਾਂ ਵਜੇ ਤੋਂ ਪਹਿਲਾਂ ਕੋਈ ਹੁੱਲੜਬਾਜ਼ੀ ਨਹੀਂ ਕੀਤੀ ਜਾ ਰਹੀ ਸੀਗੀ ਜਾਂ ਕੋਈ ਅ, ਸ਼ੋਰ ਸ਼ਰਾਬਾ ਨਹੀਂ ਕੀਤਾ ਜਾ ਰਿਹਾ ਸੀਗਾ, ਪਰ ਹੁਣ ਦੇਖੋ ਤੁਸੀਂ ਸੁਣਨ ਨੂੰ ਪਿੱਛੇ ਸੁਣ ਵੀ ਰਿਹਾ ਵੀ ਕਾਫੀ ਸ਼ੋਰ।
ਉਹ ਨੱਚ ਰਹੇ ਆ, ਭੰਗੜਾ ਪਾ ਰਹੇ ਆ, ਜਿਹੜੇ ਕੋਈ ਡਾਂਸ ਕਰ ਰਹੇ, ਉਹ ਤਾਂ ਆਪਣਾ ਉਹਨਾਂ ਦਾ ਆਪਣਾ
ਕੀ ਮੈਸੇਜ ਦੇਣਾ ਚਾਹੁੰਦੇ ਹੋ? ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੀ ਹੈ ਜੀ ਕਿ ਪੀਸਫੁਲੀ ਆਪਣਾ ਅ, ਜਿਸ ਤਰੀਕੇ ਨਾਲ ਵੀ ਉਹ ਕਰਨਾ ਚਾਹੁੰਦੇ ਆ ਕਰਨ, ਤੇ ਸ਼ਾਂਤੀ ਬਣਾ ਕੇ ਰੱਖਣ, ਪੀਸਫੁਲ।
ਸਰ, ਕਿੰਨੇ ਵਜੇ ਤੱਕ ਜਿਹੜੀ ਆ ਅਲਾਊਡ ਹੈਗਾ?
ਤੇ ਬਾਰਾਂ ਵਜੇ ਤੱਕ।
ਬਾਰਾਂ ਵਜੇ।
ਸਵਾ ਬਾਰਾਂ ਵਜੇ ਕਲੋਜ਼।
ਤੇ ਸਰ, ਜੇ ਬਾਰਾਂ ਵਜੇ ਤੋਂ ਬਾਅਦ ਕੋਈ ਹੁੱਲੜਬਾਜ਼ੀ ਕਰਦਾ ਫੜੇਗਾ, ਉਹਨਾਂ ਕੋਈ ਕਾਰਵਾਈ ਹੋਏਗੀ?
ਕਾਰਵਾਈ ਹੋਏਗੀ।